ਪਿੰਡ ਕਨੇਚ ਦੇ ਸਮੂਹ ਨਗਰ ਨਿਵਾਸੀਆਂ ਅਤੇ ਨੌਜਵਾਨ ਮੈਂਬਰਾਂ ਵੱਲੋਂ ਪੀਰਾਂ ਦੀ ਦਰਗਾਹ ਤੇ ਹੋ ਰਹੇ ਮੇਲੇ ਤੇ ਜਾਣ ਵਾਲੀਆਂ ਸੰਗਤਾਂ ਲਈ ਠੰਡੇ ਮਿੱਠੇ ਜਲ ਅਤੇ ਬ੍ਰੈਡ ਛੋਲਿਆਂ ਦੇ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਦੇ ਨੌਜਵਾਨ ਮੈਂਬਰਾਂ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਗਿਆ। ਇਸ ਮੌਕੇ ਤੇ ਜਗਤਾਰ ਸਿੰਘ, ਵੀਰ ਬਰਿੰਦਰ ਬਬਲੂ, ਵਿੱਕੀ ਗੁਰਮੁਖ, ਕਰਮਜੀਤ ਸਿੰਘ, ਕ੍ਰਿਸ਼ਨ ਸਿੰਘ ਲੰਬੜਦਾਰ, ਦਵਿੰਦਰ ਸਿੰਘ, ਸੁਖਵਿੰਦਰ ਸਿੰਘ ਸਿੰਦਰ, ਜਤਿੰਦਰ ਸਿੰਘ ਅਤੇ ਹੋਰ ਨੌਜਵਾਨ ਮੈਂਬਰ ਸ਼ਾਮਲ ਸਨ।
ਅਸੀਂ ਨਗਰ ਵੱਲੋਂ ਸਾਰੇ ਨੌਜਵਾਨ ਵੀਰਾਂ ਦਾ ਰਲ ਮਿਲ ਕੇ ਸਹਿਯੋਗ ਨਾਲ ਸਾਡੇ ਪਿੰਡ ਪੀਰਾਂ ਦੀ ਜਗ੍ਹਾ ਤੇ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਹੈ। ਨਗਰ ਨੇ ਰਲ ਕੇ, ਨੌਜਵਾਨਾਂ ਵੀਰਾਂ ਰਲ ਕੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਵੀ ਬੱਚਾ ਘਰ ਨਹੀਂ ਗਿਆ, ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ। ਅਸੀਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਤੁਹਾਡਾ ਅਸੀਂ ਧੰਨ- ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੇ 'ਚ ਆ ਕੇ ਮਾਣ ਕਰਦੇ ਹੋ।
ਕਿਹੜਾ ਨਗਰ ਹੈ ਜੀ ਆਪਣੇ?
ਇਹ ਪਿੰਡ ਕਨੇਚ ਹੈ।
ਤੇ ਹਰ ਸਾਲ ਜਿਹੜਾ ਮੇਲਾ ਲਗਾਇਆ ਜਾਂਦਾ, ਕਿਹੜੇ ਤਰੀਕ ਨੂੰ?
ਇਹ ਪੀਰਾਂ ਦੀ ਜਗ੍ਹਾ ਤੇ ਆਹੀ ਜੇਠ ਦੇ, ਹਾਂਜੀ, ਹੈਂ? ਵੀਹ ਇੱਕੀ ਦਾ।
ਵੀਹ ਇੱਕੀ ਜੂਨ ਦਾ ਹਰ ਸਾਲ ਮੇਲਾ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਚੀਜ਼ਾਂ ਦਾ ਲੰਗਰ ਲਗਾਇਆ ਗਿਆ ਨਾਲ?
ਨਾਲੇ ਅਸੀਂ ਛੋਲੇ ਪੂੜੀਆਂ ਦਾ ਤੇ ਜਲ ਪਾਣੀ ਦਾ, ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਪੀੜ੍ਹੀ ਨੂੰ ਵੀ ਲੈ ਕੇ, ਨੌਜਵਾਨ ਕਾਫੀ
ਬਹੁਤ ਉਤਸ਼ਾਹ ਲੈਂਦੇ ਨੇ ਜੀ। ਅਸੀਂ ਤਾਂ ਕਹਿੰਦੇ ਪੀੜ੍ਹੀ ਦਰ ਪੀੜ੍ਹੀ ਕਰਦੇ ਰਹੇ, ਨਸ਼ੇ ਤੋਂ ਬਚਦੇ ਰਹਿਣ। ਹਾਂਜੀ, ਪਾਣੀ ਬਾਕੀ ਆਹ ਤੁਹਾਨੂੰ ਪਤਾ ਵੀ ਬਹੁਤ ਗਰਮੀ ਤੋਂ ਰਾਹਤ ਕਰਨੀ ਕਿੰਨਾ ਉਹ ਆ। ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਸਹਿਯੋਗ ਦਿੰਦੇ ਨੇ। ਬਹੁਤ ਬਹੁਤ ਸਾਡੇ ਪੰਚ ਸਾਹਿਬ ਖੜੇ ਨੇ, ਇਹ ਵੱਧ ਤੋਂ ਵੱਧ ਮੂਹਰੇ ਸਾ ਗੁਰਮੁਖ ਸਿੰਘ ਨੇ ਤੇ ਸਤਨਾਮ ਤੇ ਆ ਲੰਬੜਦਾਰ ਜੀ ਸਾਡੇ ਖੜੇ ਨੇ, ਪ੍ਰਿਤਪਾਲ ਸਿੰਘ ਜੀ, ਬਬਲੂ ਜੀ। ਠੀਕ ਹੈ ਜੀ। ਅਸੀਂ ਸਾਰੇ ਨੌਜਵਾਨਾਂ ਦਾ, ਬਾਕੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਨਾਲ ਸਾਡੇ ਨਾਲ ਮੋਢਾ ਮੋਢਾ ਜੋੜ ਕੇ ਸਾਡਾ ਸਹਿਯੋਗ ਦਿੰਦੇ ਨੇ।
ਹਾਂਜੀ ਪੰਚ ਸਾਹਿਬ।
ਅੱਜ ਬੱਚਿਆਂ ਨੇ ਰਲ ਮਿਲ ਕੇ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਕਰਾਇਆ। ਠੰਡੇ ਮਿੱਠੇ ਜੀ ਪਾਣੀ ਦੀ ਛਬੀਲ ਲਗਾਈ ਹੈ ਇਸ ਤੇ। ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਇਸੇ ਤਰ੍ਹਾਂ ਸੱਚਾ ਪਾਤਸ਼ਾਹ ਜੀ। ਬਹੁਤ ਤੁਹਾਨੂੰ ਬਹੁਤ ਬਹੁਤ ਬਹੁਤ
ਦੇਖਦੇ ਹੋ ਗਰਮੀ ਦਾ ਕਾਫੀ ਅਹ, ਵੀ ਅਹ, ਜਿਹੜਾ ਪੈਚ ਚੱਲ ਰਿਹਾ ਕਾਫੀ, ਇਸ ਦੇ ਨਾਲ ਨਾਲ ਛਬੀਲ ਦੇ ਨਾਲ ਕਿਸ ਤਰ੍ਹਾਂ ਲੱਗਦਾ ਕਿ ਮਤਲਬ ਜਿਹੜੇ ਰੁੱਖ ਬੂਟੇ ਲਗਾਉਣੇ ਚਾਹੀਦੇ ਨੇ?
ਰੁੱਖ ਤਾਂ ਬਹੁਤ ਲਗਾਉਣੇ ਚਾਹੀਦੇ ਨੇ ਜੀ ਸਾਰਿਆਂ। ਦੇਖੋ ਗਰਮੀ ਕਿੰਨੀ ਪੈ ਰਹੀ ਆ, ਇਹਦਾ ਆਪਾਂ ਨੂੰ ਆਪਣੇ ਆਪ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਜੀ, ਹੈ ਨਾ। ਹੁਣ ਆਪਾਂ ਇੰਨੇ ਬਾਹਰਲੇ ਸਟੇਟਾਂ ਦੇ ਵਿੱਚ ਜਾ ਰਹੇ ਆ ਠੰਡ ਮਨਾਉਣ ਵਾਸਤੇ, ਆਪਾਂ ਇੱਥੇ ਨਾ ਕਿਉਂ ਮਨਾਈਏ? ਆਪਾਂ ਜੇ ਰੁੱਖ ਲੱਗੇ ਹੋਣ, ਆਪਾਂ ਨੂੰ ਜੋ ਜ਼ਰੂਰਤ ਨਹੀਂ ਜਾਣ ਦੀ ਪਹਾੜਾਂ ਦੇ ਵਿੱਚ ਜਾਣ ਵਾਸਤੇ, ਇੱਥੇ ਲੱਗੇ ਹੋਣ, ਮੀਂਹ ਪੈਣ, ਹੈ ਨਾ। ਇਹ
ਕਿਸ ਤਰ੍ਹਾਂ ਦੇਖਦੇ ਹੋ ਪਿੰਡ ਵਿੱਚ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਫਿਰ, ਮਤਲਬ ਅੱਜ ਜਿਸ ਤਰ੍ਹਾਂ ਰੁੱਖ, ਜਿਸ ਤਰ੍ਹਾਂ ਛਬੀਲਾਂ ਲਗਾਈ ਜਾ ਰਹੀਆਂ, ਇਸ ਦੇ ਨਾਲ ਨਾਲ ਰੁੱਖ ਲਗਾਉਣ ਦਾ ਕੋਈ ਉਪਰਾਲਾ ਕੀਤਾ ਗਿਆ?
ਜੀ ਬਹੁਤ ਵਧੀਆ, ਹਾਂਜੀ, ਕਰਦੇ ਨੇ ਸਹਿਯੋਗ ਬੱਚੇ, ਇਹ ਨਹੀਂ ਹੈਗਾ ਨਹੀਂ ਕਰਦੇ ਜੀ, ਕਰਦੇ ਨੇ ਸਾਰੇ ਰਲ ਮਿਲ ਕੇ। ਇਹ ਤਾਂ ਕਹਿੰਦਾ ਵੀ ਨਸ਼ਿਆਂ ਤੋਂ ਰਾਹਤ ਰਹੋ ਜੀ, ਬੱਚੇ ਸਾਰੇ ਨਸ਼ਿਆਂ ਤੋਂ ਦੂਰ ਰਹਿਣ ਸਾਰੇ। ਹਾਂਜੀ, ਇਸੇ ਤਰ੍ਹਾਂ ਸਹਿਯੋਗ ਜਿਵੇਂ ਕਰਦੇ ਨੇ ਬੱਚੇ, ਇੱਦਾਂ ਕਰਨ, ਬਹੁਤ ਵਧੀਆ ਚੰਗੀ ਗੱਲ ਆ ਜੀ। ਤਾਂ ਗੌਰਮੈਂਟ ਨੂੰ ਵੀ ਹੋਰ ਵੱਧ ਤੋਂ ਵੱਧ ਉਪਰਾਲੇ ਕਰਨੇ ਚਾਹੀਦੇ ਨੇ ਇਹ ਨਾਲ ਸਾਰਿਆਂ ਨੂੰ ਬੱਚਿਆਂ ਨੂੰ ਨਸ਼ਿਆਂ ਤੋਂ ਰਾਹਤ ਰਹਿਣ। ਹਾਂਜੀ।